ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ ਹੋ? ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog. ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਜਿਹੜੀਆਂ ਸੀਜ਼ਨ ਆ ਗਿਆ ਏ ਵਿੰਟਰ ਦਾ, ਪਰ ਪਰੇਸ਼ਾਨ ਨੇ ਕਿ ਸਾਡੀ ਸਕਿਨ ਜਿਹੜੀ ਰੁੱਖੀ ਸੁੱਖੀ ਹੈ, ਬੇਜਾਨ ਹੈ, ਸਕਿਨ ਤੇ ਕੋਈ ਨਿਖਾਰ ਨਹੀਂ ਹੈਗਾ, ਸਕਿਨ ਤੇ ਕਾਲਾਪਨ ਆ ਗਿਆ, ਸਕਿਨ ਇੱਕਦਮ ਰਿੰਕਲ ਨਜ਼ਰ ਆਉਂਦੇ ਨੇ, ਸਕਿਨ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਖਾਸ ਕਰਕੇ ਵਿੰਟਰ ਵਿੱਚ ਇਹੀ ਪ੍ਰੋਬਲਮ ਹੁੰਦਾ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਉਂ? ਕਿਉਂਕਿ ਆਪਾਂ ਆਪਣੀ ਸਕਿਨ ਨੂੰ ਮੋਇਸਚਰਾਈਜ਼ਰ ਨਹੀਂ ਕਰਦੇ ਹੈਗੇ। ਸਕਿਨ ਹੁੰਦੀ ਆਪਣੀ ਰੁੱਖੀ ਸੁੱਖੀ, ਆਪਾਂ ਬੈਠਦੇ ਧੁੱਪ ਵਿੱਚ। ਵੈਸੇ ਧੁੱਪ ਮੈਨੂੰ ਵੀ ਬਹੁਤ ਪਸੰਦ ਹੈ, ਧੁੱਪ ਵਿੱਚ ਬਹਿਣਾ ਬਹੁਤ ਵਧੀਆ ਲੱਗਦਾ ਹੈ ਵਿੰਟਰ ਦੇ ਵਿੱਚ। ਸਰਦੀਆਂ 'ਚ ਧੁੱਪ ਹੀ ਆਪਣਾ ਸਭ ਕੁਝ ਹੈ। ਪਰ ਤੁਸੀਂ ਨਾ ਫੇਸ ਜਿਹੜਾ ਸੂਰਜ ਮੂਹਰੇ ਨਾ ਕਰਿਆ ਕਰੋ। ਜਦੋਂ ਵੀ ਬੈਠਣਾ ਹੈ, ਆਪਣਾ ਜਿਹੜਾ ਚਿਹਰਾ ਹੈ ਨਾ ਕਿਸੇ ਵੀ ਕੱਪੜੇ ਨਾਲ ਢੱਕ ਕੇ ਬੈਠਿਆ ਕਰੋ। ਤੇ ਜੇ ਬੈਠਣਾ ਹੈ ਨਾ, ਕੋਈ ਵੀ ਸਨਸਕ੍ਰੀਨ, ਕੋਈ ਵੀ ਮੋਇਸਚਰਾਈਜ਼ਰ, ਚਾਹੇ ਐਲੋਵੀਰਾ ਹੀ ਲਗਾ ਕੇ ਤਾਂ ਬੈਠਿਆ ਕਰੋ, ਕਿਉਂਕਿ ਜਿਹੜੀਆਂ ਇਹ ਕਿਰਨਾਵਾਂ ਹੁੰਦੀਆਂ ਨਾ, ਆਪਾਂ ਨੂੰ ਉਸ ਵਕਤ ਤਾਂ ਬਹੁਤ ਵਧੀਆ ਲੱਗਦੀਆਂ ਨੇ, ਪਰ ਇਹ ਚਿਹਰੇ ਨੂੰ ਡੈਮੇਜ ਕਰ ਦਿੰਦੀਆਂ ਨੇ, ਚਿਹਰਾ ਖਰਾਬ ਕਰ ਦਿੰਦੀਆਂ ਨੇ। ਫਿਰ ਇਹ ਤੇ ਸਮੱਸਿਆ ਹੋ ਜਾਂਦੀ ਪਿਗਮੈਂਟੇਸ਼ਨ ਦੀ, ਛਾਈਆਂ ਦੀ, ਝੁਰੜੀਆਂ ਦੀ, ਰਿੰਕਲ ਦੀ, ਤੇ ਸਕਿਨ ਜਿਹੜੀ ਹੈ ਰੁੱਖੀ ਸੁੱਖੀ ਤੇ ਬੇਜਾਨ ਹੋ ਜਾਂਦੀ ਹੈ। ਤੇ ਆਪਾਂ ਉਹਦੇ ਲਈ ਅੱਜ ਲੈ ਕੇ ਆਏ ਹਾਂ ਮੂੰਗਫਲੀ ਦਾ ਫੇਸ਼ੀਅਲ, ਯਾਨੀ ਕਿ peanut butter facial. ਬਹੁਤ ਵਧੀਆ, ਘਰੇ ਬਣਾ ਕੇ ਤੁਸੀਂ ਆਪਣੇ ਜਿਹੜਾ ਚਿਹਰਾ ਚਮਕਾ ਸਕਦੇ ਹੋ, ਚਿਹਰੇ ਦੀ ਖੁਸ਼ਕੀ ਦੂਰ ਕਰ ਸਕਦੇ ਹੋ, ਚਿਹਰੇ ਤੇ ਇੱਕ ਨਿਊ ਜਿਹਾ ਗਲੋ ਲੈ ਕੇ ਆ ਸਕਦੇ ਹੋ, ਇੱਕ ਇੰਨੀ ਸੋਹਣੀ ਚਮਕ ਆ ਜਾਏਗੀ ਨਾ ਇਹ ਵਾਲੇ ਫੇਸ਼ੀਅਲ ਦੇ ਨਾਲ। ਬਹੁਤ ਵਧੀਆ, ਸਾਰੇ ਹੀ ਕਰ ਸਕਦੇ ਨੇ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਤੁਸੀਂ ਦੇਖੋ ਬਣਦਾ ਕਿਸ ਤਰੀਕੇ ਨਾਲ ਹੈ। ਤੇ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ।
ਤੇ ਲਓ ਜੀ, ਪੀਨਟ ਬਟਰ ਜਿਹੜਾ ਆਪਣਾ ਫੇਸ਼ੀਅਲ ਤਿਆਰ ਕਰਨ ਵਾਸਤੇ ਆਪਾਂ ਕੀ ਲਿਆ? ਰਾਤ ਦੇ ਮੈਂ ਨਾ ਦੁੱਧ ਦੇ ਵਿੱਚ ਥੋੜੇ ਜਿਹੇ ਦਾਣੇ ਜਿਹੜੇ ਮੂੰਗਫਲੀ ਤੇ, ਜਿਹੜੀ ਆਪਾਂ ਮੂੰਗਫਲੀ ਹੁਣ ਖਾਂਦੇ ਆ, ਉਹ ਵਾਲੇ ਮੂੰਗਫਲੀ ਦੇ ਦਾਣੇ ਤੇ ਥੋੜੇ ਜਿਹੇ ਚਾਵਲ ਦੁੱਧ ਵਿੱਚ ਰਾਤ ਦੇ ਮੈਂ ਨਾ ਭੇ ਕੇ ਰੱਖੇ ਹੋਏ ਸੀਗੇ। ਹੁਣ ਉਹ ਫੁੱਲ ਚੁੱਕੇ ਨੇ। ਆਪਾਂ ਇਹਦਾ ਬਣਾ ਲੈਣਾ ਇੱਕ ਪੇਸਟ ਤੇ ਇਹਦੇ ਨਾਲ ਆਪਾਂ ਫੇਸ਼ੀਅਲ ਕਰਨਾ। ਇਹਦੇ ਫੇਸ਼ੀਅਲ ਕਰਨ ਦੇ ਬਹੁਤ ਫਾਇਦੇ ਨੇ। ਜਿਨ੍ਹਾਂ ਦੀ ਸਕਿਨ ਹੈਗੀ ਨਾ ਰੁੱਖੀ ਸੁੱਖੀ, ਉਹ ਬਿਲਕੁਲ ਚਮਕਦਾਰ ਹੋ ਜਾਂਦੀ। ਜਿਹੜਾ ਪੀਨਟ ਹੁੰਦਾ ਹੈ ਨਾ, ਯਾਨੀ ਕਿ ਮੂੰਗਫਲੀ, ਇਹ ਚਿਹਰੇ ਨੂੰ ਇੰਨਾ ਚਮਕਾ ਦਿੰਦਾ। ਨੈਚੁਰਲ ਜਿਹੜੇ ਹੁੰਦੇ ਨੇ ਇਹਦੇ ਵਿੱਚ ਗੁਣ ਹੁੰਦੇ ਨੇ ਚਿਹਰੇ ਨੂੰ ਚਮਕਾਉਣ ਦੇ। ਤੇ ਇਹਨੂੰ ਪਹਿਲਾਂ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਦੇ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਕਿੱਦਾਂ। ਤੇ ਲਓ ਜੀ, ਆਪਾਂ ਲੱਗੇ ਹੁਣ ਮਿਕਸੀ ਵਿੱਚ ਇਹਦਾ ਬਣਾਉਣ ਵਾਸਤੇ ਪੇਸਟ।
ਦੇਖ ਚੁੱਕੇ ਹੈ ਕਿੰਨੇ ਸੌਖੇ ਤਰੀਕੇ ਨਾਲ ਬਣ ਕੇ ਹੋ ਜਾਂਦਾ ਰੈਡੀ। ਇਹ ਦੇਖੋ ਕਿੰਨਾ ਸੋਹਣਾ ਵਾਈਟ ਵਾਈਟ ਬਣ ਕੇ ਹੋ ਗਿਆ ਰੈਡੀ, ਕਰੀਮੀ ਟੈਕਸਚਰ ਵਿੱਚ। ਬਹੁਤ ਵਧੀਆ ਫੇਸ਼ੀਅਲ ਹੈ। ਤੁਸੀਂ ਭਾਵੇਂ ਡੇਲੀ ਰਾਤ ਨੂੰ ਸੌਣ ਲੱਗੇ ਮਤਲਬ ਕਿ ਕਰ ਲਓ, ਦਸ ਮਿੰਟ ਰਾਤ ਨੂੰ ਸੌਣ ਲੱਗੇ ਪਹਿਲਾਂ ਕਰ ਲਓ, ਦੋ ਬੂੰਦਾਂ ਜਿਹੜੀਆਂ ਇਹਦੇ ਵਿੱਚ ਨਾਰੀਅਲ ਦੀਆਂ ਮਿਲਾ ਲਓ, ਚਾਹੇ ਦੋ ਬੂੰਦਾਂ, ਜੇ ਨਾਰੀਅਲ ਨਹੀਂ ਮਿਲਾਉਣਾ ਹੈਗਾ ਤਾਂ ਦੋ ਬੂੰਦਾਂ ਇਹਦੇ ਵਿੱਚ ਤੁਸੀਂ ਜਿਹੜਾ ਹੁੰਦਾ ਹੈ ਨਾ ਬਦਾਮ ਰੋਗਨ, ਉਹ ਮਿਲਾ ਸਕਦੇ ਹੋ, ਠੀਕ ਹੈ। ਤੇ ਇਹ ਤੁਸੀਂ ਰਾਤ ਨੂੰ ਸੌਣ ਲੱਗੇ ਦਸ ਮਿੰਟ ਆਪਣੇ ਚਿਹਰੇ ਤੇ ਪੰਦਰਾਂ ਮਿੰਟ ਪਹਿਲਾਂ ਮਸਾਜ ਕਰ ਲਓ। ਸਵੇਰੇ ਤੁਹਾਡਾ ਚਿਹਰਾ ਇੰਨਾ ਖਿੜਿਆ ਖਿੜਿਆ ਨਜ਼ਰ ਆਏਗਾ। ਜਿਉਂ-ਜਿਉਂ ਤੁਸੀਂ ਰਾਤ ਨੂੰ ਲਗਾਓਗੇ, ਤੁਹਾਡੇ ਪਤਾ ਹੀ ਨਹੀਂ ਚੱਲਣਾ। ਰਿੰਕਲ, ਝੁਰੜੀਆਂ, ਪਿਗਮੈਂਟੇਸ਼ਨ ਤੇ ਖੁਸ਼ਕ ਸਕਿਨ ਜਿਹੜੀ ਗਈ ਤੇ ਗਈ ਕਿੱਧਰ, ਇਸ ਤਰੀਕੇ ਨਾਲ ਚਮਕੇਗੀ ਜਿੱਦਾਂ ਮੇਰੀ ਚਮਕ ਰਹੀ ਹੈ, ਠੀਕ ਹੈ। ਕੁਛ ਨਹੀਂ ਲਗਾਇਆ ਹੋਇਆ, ਸਿਰਫ ਫੇਸ ਵਾਸ਼ ਕੀਤਾ ਹੋਇਆ, ਕੁਛ ਨਹੀਂ ਲਗਾਇਆ। ਜਿਹੜੀ ਮੈਂ ਰਾਈਸ ਫੇਸ ਵਾਸ਼ ਘਰੇ ਹੀ ਬਣਾਇਆ ਸੀ ਨਾ ਸਾਬਣ, ਉਹਦੇ ਨਾਲ ਮੈਂ ਫੇਸ ਕੀਤਾ ਹੋਇਆ ਵਾਸ਼, ਦੇਖ ਸਕਦੇ ਹੋ ਤੁਸੀਂ। ਤੁਸੀਂ ਵੀ ਉਹ ਸਾਬਣ ਬਣਾ ਕੇ ਆਪਣੇ ਚਿਹਰੇ ਨੂੰ ਕਰੋ ਖੂਬਸੂਰਤ, ਠੀਕ ਹੈ। ਤੇ ਇਹ ਦੇਖੋ, ਇਸ ਤਰੀਕੇ ਨਾਲ ਚਾਹੇ ਬ੍ਰਸ਼ ਹੈਗਾ ਤੇ ਬ੍ਰਸ਼ ਨਾਲ ਲਗਾ ਲਓ, ਅਗਰ ਨਹੀਂ ਤਾਂ ਹੱਥਾਂ ਦੇ ਨਾਲ ਹੀ ਤੁਸੀਂ ਇਹ ਪੈਕ ਨੂੰ ਲਗਾ ਲਓ। ਦੇਖੋ ਕਿੰਨਾ ਪਿਆਰਾ ਬਣ ਗਿਆ। ਮੂੰਗਫਲੀ ਹੈਗੀ ਹੈ, ਥੋੜੇ ਜਿਹੇ ਚਾਵਲ ਸੀਗੇ, ਦੁੱਧ ਵਿੱਚ ਰਾਤ ਭਰ ਆਪਾਂ ਭੇ ਕੇ ਰੱਖ ਦੇਣੇ ਨੇ ਤੇ ਦੂਸਰੇ ਦਿਨ ਇਹਦਾ ਪੇਸਟ ਬਣਾ ਕੇ ਚਾਰ ਪੰਜ ਦਿਨ ਲਈ ਆਪਾਂ ਸਟੋਰ ਕਰਕੇ ਇਸ ਤਰੀਕੇ ਨਾਲ ਰੱਖ ਸਕਦੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਬਣਾ ਕੇ ਫਰਿੱਜ ਵਿੱਚ ਰੱਖ ਦਿੱਤਾ। ਜਦੋਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਤੁਸੀਂ ਫ੍ਰੀ ਹੁੰਦੇ ਹੋ ਨਾ, ਉਸ ਟਾਈਮ ਲਗਾ ਕੇ ਇਸ ਤਰੀਕੇ ਨਾਲ ਪਹਿਲਾਂ ਲਗਾ ਕੇ ਤੁਸੀਂ ਛੱਡ ਦੇਣਾ ਹੈ, ਫਿਰ ਇਹਦੀ ਮਸਾਜ ਕਰਨੀ ਹੈ। ਡੇਲੀ ਤੁਸੀਂ ਐਦਾਂ ਕਰਨ ਲੱਗ ਗਏ ਨਾ ਤੇ ਫਿਰ ਦੇਖਿਓ, ਫਿਰ ਇਸ ਤੋਂ ਬਾਅਦ ਜਦੋਂ ਤੁਸੀਂ ਇਹ ਲਗਾ ਕੇ ਰਾਤ ਨੂੰ ਫਿਰ ਸੌਣ ਲੱਗਣਾ, ਉਸ ਟਾਈਮ ਤੁਸੀਂ ਮਸਾਜ ਕਰ ਲਓ। ਚਾਹੇ ਜਿਵੇਂ ਜੇ ਕਿਸੇ ਨੂੰ ਵੈਸਲੀਨ ਸੂਟ ਕਰਦੀ ਹੈ, ਵੈਸਲੀਨ ਦੀ ਮਸਾਜ ਕਰ ਲਓ। ਜੇ ਕਿਸੇ ਨੂੰ ਉਹ ਨਾਰੀਅਲ ਦਾ ਤੇਲ ਸੂਟ ਕਰਦਾ, ਉਹਦੀ ਮਸਾਜ ਕਰ ਲਓ। ਜੇ ਕਿਸੇ ਨੂੰ ਬਦਾਮ ਰੋਗਨ ਸੂਟ ਕਰਦਾ, ਉਹਦੀ ਮਸਾਜ ਕਰ ਲਓ। ਪਰ ਮਸਾਜ ਕਰਨੀ ਬਹੁਤ ਜ਼ਰੂਰੀ ਹੈ ਚਿਹਰੇ ਤੇ, ਠੀਕ ਹੈ। ਹੋ ਸਕੇ ਤਾਂ ਸਵੇਰੇ ਸਵੇਰੇ ਤੁਸੀਂ ਨਾ ਸਾਬਣ ਬਿਲਕੁਲ ਵੀ ਨਾ ਵਰਤਿਆ ਕਰੋ, ਸਾਬਣ ਤਾਂ ਲਗਾਇਆ ਹੀ ਨਾ ਕਰੋ। ਸਿਰਫ ਗੁਨਗੁਨੇ ਪਾਣੀ ਨਾਲ ਫੇਸ ਵਾਸ਼ ਕਰਕੇ ਟਾਵਲ ਦੇ ਨਾਲ ਚੰਗੀ ਤਰ੍ਹਾਂ ਫੇਸ ਆਪਣਾ ਸਾਫ਼ ਕਰ ਲਿਆ ਕਰੋ। ਸਾਬਣ ਬਿਲਕੁਲ ਘੱਟ ਕਰ ਦਿਓ, ਮੈਂ ਤਾਂ ਕਹਿੰਦੀ ਲਗਾਓ ਹੀ ਨਾ। ਮੈਂ ਤਾਂ ਬਿਲਕੁਲ ਵੀ ਨਹੀਂ ਇਸਤੇਮਾਲ ਕਰਦੀ ਹੈਗੀ ਸਾਬਣ। ਮੈਨੂੰ ਤਾਂ ਅੱਠ ਦਸ ਸਾਲ ਹੋ ਗਏ ਨੇ ਜਦ ਦੀਆਂ ਮੇਰੀਆਂ ਛਾਈਆਂ ਠੀਕ ਹੋਈਆਂ ਨੇ, ਮੈਂ ਸਾਬਣ ਦਾ ਮੂੰਹ ਨਹੀਂ ਮੁੜ ਕੇ ਦੇਖਿਆ। ਮੈਂ ਸਾਬਣ ਬਿਲਕੁਲ ਵੀ ਨਹੀਂ ਇਸਤੇਮਾਲ ਕਰਦੀ। ਮੈਂ ਘਰੇ ਹੀ ਸਾਬਣਾਂ ਬਣਾ ਕੇ ਜਾਂ ਘਰੇ ਹੀ ਫੇਸ ਵਾਸ਼ ਬਣਾ ਕੇ ਉਹਦੇ ਨਾਲ ਹੀ ਆਪਣੀ ਸਕਿਨ ਜਿਹੜੀ ਹੈ ਸਾਫ਼ ਕਰਦੀ ਹਾਂ। ਤੇ ਆ ਤੁਸੀਂ ਦੇਖੋ ਕਿੰਨਾ ਪਿਆਰਾ, ਇਹਦੀ ਖੁਸ਼ਬੂ ਵੀ ਇੰਨੀ ਵਧੀਆ ਲੱਗਦੀ ਹੈ, ਮੇਰਾ ਜੀ ਕਰਦਾ ਮੈਂ ਖਾ ਜਾਵਾਂ। ਮੂੰਗਫਲੀ ਦੀ ਖੀਰ ਵਾਂਗੂ ਲੱਗ ਰਿਹਾ ਜਿਵੇਂ ਖੀਰ ਹੁੰਦੀ ਹੈ, ਕਿਉਂਕਿ ਚਾਵਲ ਵੀ ਨੇ, ਦੁੱਧ ਵੀ ਨੇ ਤੇ ਮੂੰਗਫਲੀ ਦੇ ਦਾਣੇ ਵੀ ਨੇ। ਬਹੁਤ ਹੀ ਟੇਸਟੀ ਟੇਸਟੀ ਲੱਗ ਰਿਹਾ ਮੈਨੂੰ ਇਹ। ਆਹ ਦੇਖੋ ਜੀ, ਇਸ ਤਰੀਕੇ ਨਾਲ ਬ੍ਰਸ਼ ਹੈਗੇ ਆ, ਬ੍ਰਸ਼ ਦੀ ਸਹਾਇਤਾ ਨਾਲ ਲਾ ਲਓ, ਹੱਥਾਂ ਨਾਲ ਲਗਾ ਲਓ, ਜਿਸ ਤਰ੍ਹਾਂ ਮਰਜ਼ੀ ਤੁਸੀਂ ਲਗਾ ਕੇ ਸੌਣ ਤੋਂ ਪਹਿਲਾਂ ਤੁਸੀਂ ਇਹ ਇਦਾਂ ਲਗਾ ਲੈਣਾ ਹੈ, ਠੀਕ ਹੈ। ਤੇ ਆਪਣੇ ਦਸ ਪੰਦਰਾਂ ਮਿੰਟ ਇਦਾਂ ਲੱਗੇ ਰਹਿਣ ਦਿਓ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉਤਾਰਨਾ ਹੈ ਨਾ, ਤੇ ਇਦਾਂ ਹਲਕੇ ਹੱਥਾਂ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਇਹ ਥੋੜਾ ਕੁ ਟਾਈਮ ਮੈਂ ਲਾ ਕੇ ਰੱਖਦੀ ਹਾਂ, ਫਿਰ ਮੈਂ ਨਾਲੇ ਮਸਾਜ ਕਰਦੀ ਹਾਂ, ਨਾਲੇ ਤੁਹਾਨੂੰ ਦੱਸਦੀ ਹਾਂ ਇਹਦਾ ਰਿਜ਼ਲਟ। ਸਾਰੀਆਂ ਭੈਣਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਦਾਂ ਹੀ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਇਸ ਵੀਡੀਓ ਤੇ ਵੀ ਨਾ ਢਾਈ ਤਿੰਨ ਸੌ ਲਾਈਕ ਤੁਸੀਂ ਦਵਾ ਦਿਓ ਪਲੀਜ਼, ਢਾਈ ਤਿੰਨ ਸੌ ਲਾਈਕ ਕਰ ਦਿਆ ਕਰੋ, ਤਿੰਨ ਸੌ ਲਾਈਕ ਕਰ ਦਿਆ ਕਰੋ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਆਪਣੇ ਫਰੈਂਡ ਸਰਕਲ ਵਿੱਚ, ਹਨਾ। ਕਾਫੀ ਰਿਸ਼ਤੇਦਾਰਾਂ ਵਿੱਚ ਕਈ ਵਾਰ ਹੁੰਦਾ, ਸਾਡੇ ਰਿਸ਼ਤੇਦਾਰਾਂ 'ਚ, ਸਾਡੇ ਫਰੈਂਡ ਸਰਕਲ ਵਿੱਚ ਵੀ ਪ੍ਰੋਬਲਮ ਬਹੁਤ ਹੁੰਦੀ, ਕਿਸੇ ਦੇ ਪਿਗਮੈਂਟੇਸ਼ਨ ਹੁੰਦੀ, ਛਾਈਆਂ ਹੁੰਦੀਆਂ, ਦਾਗ ਹੁੰਦੇ, ਧੱਬੇ ਹੁੰਦੇ, ਖੁਸ਼ਕੀ ਨਹੀਂ ਜਾਂਦੀ ਹੈਗੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਜਾਵੇ। ਜਿਹੜੀਆਂ ਆਪਾਂ ਰੈਮਡੀਆਂ ਤੁਹਾਨੂੰ ਦੱਸਦੇ ਹਾਂ, ਘੱਟ ਖਰਚੇ ਵਿੱਚ ਤੇ ਵੱਧ ਨਿਖਾਰ ਲਿਆਉਣ ਵਾਲੀਆਂ ਰੈਮਡੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਹੁਤ ਵਧੀਆ ਹੈਗੀਆਂ ਨੇ। ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਹਦੀ ਬੇਟੀ ਹੈ ਤੇਰਾਂ ਸਾਲ ਦੀ ਏਜ, ਉਹਦੇ ਪਿੰਪਲ ਹੈਗੇ ਨੇ। ਭੈਣੇ, ਪਹਿਲੀ ਤੇ ਗੱਲ ਉਹਦੇ ਸਾਬਣ ਬੰਦ ਕਰ ਦਿਓ, ਸਾਬਣ ਬਿਲਕੁਲ ਨਹੀਂ ਉਹਦੇ ਚਿਹਰੇ ਤੇ ਇਸਤੇਮਾਲ ਕਰਨੀ। ਤੁਸੀਂ ਲਿਆ ਸਕਦੇ ਹੋ ਤੇ ਇੱਕ ਐਲੋਵੀਰਾ ਨਾ ਫੇਸ ਵਾਸ਼ ਮਿਲਦਾ, ਉਹ ਜਿਹੜਾ ਇਸਤੇਮਾਲ ਕਰਿਆ ਕਰੋ। ਬਾਕੀ ਓਇਲੀ ਚੀਜ਼ਾਂ ਉਹਦੀਆਂ ਬਿਲਕੁਲ ਘੱਟ ਕਰ ਦਿਓ। ਟਾਵਲ ਸਿਰਫ ਉਹਦਾ ਕੱਲੀ ਦਾ ਹੋਣਾ ਚਾਹੀਦਾ ਜਿਹਨਾਂ ਨੇ ਫੇਸ ਵਾਸ਼ ਕਰਨਾ ਹੈ। ਤੇ ਬਾਕੀ ਉਹਦਾ ਪਾਣੀ ਜਿਹੜਾ ਉਹਨਾਂ ਕੋਲ ਵੱਧ ਤੋਂ ਵੱਧ ਪੀਓ, ਜਿੰਨਾ ਵੀ ਹੋ ਸਕੇ ਹਰੀਆਂ ਚੀਜ਼ਾਂ ਪਾਣੀ ਪੀਓ। ਹੁਣ ਜਿਵੇਂ ਆਵਲਾ ਹੈਗਾ ਹੈ, ਆਵਲੇ ਦਾ ਜੂਸ ਦਿਆ ਕਰੋ, ਗਾਜਰ ਦਿਆ ਕਰੋ, ਜੇ ਇੱਦਾਂ ਦੀਆਂ ਚੀਜ਼ਾਂ ਤੁਸੀਂ ਉਹਨੂੰ ਮਤਲਬ ਕਿ ਜਿਹੜਾ ਪਾਈਨਐਪਲ ਹੁੰਦਾ ਉਹ ਲਿਆ ਕੇ ਘਰੇ ਰੱਖ ਛੱਡੋ, ਰੋਜ਼ ਇੰਨਾ ਕੁ ਪਾਈਨਐਪਲ ਜਿਹੜਾ ਹੈ ਉਹ ਜੂਸ ਬਣਾ ਕੇ ਉਹਨੂੰ ਡੇਲੀ ਗਲਾਸ ਦਿਆ ਕਰੋ, ਸਕਿਨ ਉਹਦੀ ਬਿਲਕੁਲ ਸੋਹਣੀ ਗਲੋਇੰਗ ਹੋ ਜਾਏਗੀ, ਪਿੰਪਲ ਦੇ ਨਾਮੋ ਨਿਸ਼ਾਨ ਨਹੀਂ ਰਹਿਣਗੇ। ਨਹੀਂ ਤਾਂ ਇੱਕ ਵਾਰ ਪਿੰਪਲ ਮਗਰ ਪੈ ਜਾਣ ਨਾ ਬੱਚਿਆਂ ਦੇ, ਇਹ ਫਿਰ ਕਾਫੀ ਹੱਦ ਤੱਕ ਪਿੰਪਲ ਰਹਿੰਦੇ ਨੇ, ਕਿਉਂਕਿ ਮੇਰੀ ਖੁਦ ਦੇ ਬੇਟੀ ਦੇ ਵੀ ਹੋ ਗਏ ਸੀਗੇ। ਮੈਂ ਆਪਣੀ ਬੇਟੀ ਨੂੰ ਵੀ ਇਹ ਚੀਜ਼ਾਂ ਦਾ ਇਸਤੇਮਾਲ ਕਰਵਾਇਆ ਸੀਗਾ, ਮੁਲਤਾਨੀ ਮਿੱਟੀ, ਗੁਲਾਬ ਜਲ, ਉਹ ਲੇਪ ਲਗਾਉਣਾ ਸ਼ੁਰੂ ਕਰ ਦੇਵੇ ਤੇ ਤੁਹਾਡੀ ਬੇਟੀ ਦੇ ਅੱਗੇ ਜਿਹੜੇ ਪਿੰਪਲ ਬਿਲਕੁਲ ਨਹੀਂ ਹੋਣਗੇ, ਬਿਲਕੁਲ ਕਲੀਨ ਸਾਫ਼ ਹੋ ਜਾਣਗੇ। ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਮਸਾਜ ਕਰਕੇ ਇਹਦੀ। ਆਹ ਦੇਖੋ, ਇਸ ਤਰੀਕੇ ਨਾਲ ਮਸਾਜ ਕਰੋ ਇਹਦੀ ਹਲਕੇ ਹਲਕੇ ਹੱਥਾਂ ਨਾਲ, ਕਿਉਂਕਿ ਦਾਣੇ ਜਿਹੜੇ ਆ ਜ਼ਿਆਦਾ ਰਗੜਨ ਵੀ ਨਾ। ਮੂੰਗਫਲੀ ਦੇ ਵੈਸੇ ਤਾਂ ਸੋਫਟ ਹੋਏ ਪਏ ਨੇ, ਦੁੱਧ ਵਿੱਚ ਰਾਤ ਦੇ ਭੇ ਕੇ ਰੱਖੇ ਹੋਏ ਨੇ ਆਪਾਂ। ਦੇਖੋ, ਨਾਲੇ ਦਾ ਇਹ ਸਕਰਬ ਦਾ ਕੰਮ ਹੋ ਗਿਆ, ਇਹਦੇ ਵਿੱਚ ਸਕਰਬ ਹੋ ਗਿਆ, ਵਿੱਚ ਇਹਦੇ ਮਸਾਜਰ ਕਰੀਮ ਹੋ ਗਈ, ਤੇ ਵਿੱਚ ਇਹਦੇ ਜਿਹੜੀ ਪੋਲਿਸ਼ ਵਾਲੀ ਸਕਿਨ ਨਹੀਂ ਹੋ ਜਾਂਦੀ, ਜਿਵੇਂ ਹੁੰਦਾ ਵੀ ਕੋਰੀਅਨ ਸਕਿਨ ਹੁੰਦੀ ਪੋਲਿਸ਼ ਵਾਲੀ, ਇਹ ਬਿਲਕੁਲ ਉਸ ਟਾਈਪ ਦੀ ਕਰ ਦਿੰਦੀ ਹੈ ਕੋਰੀਅਨ ਸਕਿਨ, ਬਿਲਕੁਲ ਗਲਾਸ ਵਰਗੀ ਸਕਿਨ ਜਿਹੜੀ ਤੁਹਾਡੀ ਹੋ ਜਾਣੀ ਹੈ, ਜਿਵੇਂ ਤੁਸੀਂ ਗਲਾਸ ਲਗਾਇਆ ਹੁੰਦਾ ਚਿਹਰੇ ਤੇ। ਇਹ ਦੇਖੋ, ਇਸ ਤਰੀਕੇ ਨਾਲ ਇਹ ਚੀਜ਼ਾਂ ਤੇ ਹਮੇਸ਼ਾ ਆਰਾਮ ਨਾਲ, ਇਹ ਚੀਜ਼ਾਂ ਤੇ ਬਿਲਕੁਲ ਹਲਕਾ, ਬਿਲਕੁਲ ਹਲਕੇ ਹੱਥਾਂ ਨਾਲ, ਕਿਉਂਕਿ ਇਹ ਸੈਂਸਿਟਿਵ ਜਗ੍ਹਾ ਹੁੰਦੀ ਹੈ, ਇੱਥੇ ਆਪਣੇ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਨਹੀਂ ਤਾਂ ਫਿਰ ਇੱਥੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਵੀ ਤੁਸੀਂ ਫੇਸ ਪੈਕ ਲਗਾਉਣਾ ਨਾ, ਆਹ ਚੀਜ਼ਾਂ ਤੇ ਨਾ ਲਗਾਇਆ ਕਰੋ। ਜਦੋਂ ਆਹ ਚੀਜ਼ਾਂ ਤੇ ਸੁੱਕਣ ਲੱਗ ਜਾਂਦਾ ਨਾ ਫੇਸ ਪੈਕ ਕੋਈ ਵੀ, ਤੇ ਫਿਰ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ। ਮਸਾਜ ਹੋ ਗਈ ਹੈ, ਮੈਂ ਮਸਾਜ ਕਰ ਲਈ ਹੈ ਤੇ ਹੁਣ ਆਪਾਂ ਇਹਨੂੰ ਸਾਫ਼ ਕਰਦੇ ਹਾਂ। ਜੇ ਕਿਸੇ ਨੇ ਜਿਹਨਾਂ ਜਿਨ੍ਹਾਂ ਤੇ ਮੂੰਗਫਲੀ ਦਾ ਤੇਲ ਹੈਗਾ ਨਾ, ਮੂੰਗਫਲੀ ਦਾ ਤੇਲ ਵੀ ਇਸਤੇਮਾਲ ਕਰ ਸਕਦੇ ਨੇ ਦੁੱਧ ਵਿੱਚ ਪਾ ਕੇ, ਤੇ ਨਹੀਂ ਤਾਂ ਫਿਰ ਮੂੰਗਫਲੀ ਤਾਂ ਆਪਾਂ ਹੈ ਨਾ ਸੀਜ਼ਨ ਹੈ ਮੂੰਗਫਲੀ ਦਾ, ਸਿਆਲਾਂ ਵਿੱਚ ਵੈਸੇ ਵੀ ਮੂੰਗਫਲੀ ਬਹੁਤ ਜ਼ਿਆਦਾ ਪਸੰਦ ਹੈ, ਮੈਂ ਤਾਂ ਬਹੁਤ ਖਾਂਦੀ ਹਾਂ। ਕਿਹਨੂੰ ਕਿਹਨੂੰ ਪਸੰਦ ਹੈ ਕਮੈਂਟ ਕਰਕੇ ਦੱਸਿਓ। ਇਹ ਦੇਖੋ, ਇੱਕ ਨਈ ਜਿਹੀ ਸ਼ਾਈਨਿੰਗ ਆ ਜਾਂਦੀ, ਇੱਕ ਨਿਆ ਜਿਹਾ ਨਾ ਨਿਖਾਰ ਆ ਜਾਂਦਾ ਚਿਹਰੇ ਤੇ, ਇੰਨਾ ਵਧੀਆ ਲੱਗਦਾ ਨਾ ਚਿਹਰਾ, ਬਹੁਤ ਵਧੀਆ। ਇਸ ਤਰੀਕੇ ਨਾਲ ਮੇਰੀਆਂ ਭੈਣਾਂ ਰੋਜ਼ ਰਾਤ ਨੂੰ ਜਿਨ੍ਹਾਂ ਦੇ ਡਰਾਈ ਸਕਿਨ ਹੈ ਨਾ, ਉਹ ਕਰ ਸਕਦੀਆਂ ਨੇ ਤੇ ਬਹੁਤ ਵਧੀਆ ਹੋ ਜਾਂਦਾ ਏ। ਸੈਂਸਿਟਿਵ ਸਕਿਨ ਹੈ ਨਾ ਜਿਨ੍ਹਾਂ ਦੀ, ਉਹ ਵੀ ਕਰ ਸਕਦੀਆਂ ਨੇ, ਕੋਈ ਨੁਕਸਾਨ ਨਹੀਂ ਹੈਗਾ, ਕਿਉਂਕਿ ਜਿਹੜਾ ਮੂੰਗਫਲੀ ਦਾ ਆਇਲ ਹੁੰਦਾ ਹੈ ਨਾ, ਇਹ ਸਕਿਨ ਨੂੰ ਇੱਕ ਨਾ ਜਾਨ ਜਿਹੀ ਦੇ ਦਿੰਦਾ। ਜਿਨ੍ਹਾਂ ਦੀ ਸਕਿਨ ਪਤਲੀ ਹੋ ਜਾਂਦੀ ਹੈ, ਕਿਉਂਕਿ ਸਕਿਨ ਪਤਲੀ ਹੋਵੇ ਨਾ ਤਾਂ ਹੀ ਛਾਈਆਂ ਹੁੰਦੀਆਂ ਨੇ, ਤਾਂ ਹੀ ਪਿਗਮੈਂਟੇਸ਼ਨ ਹੁੰਦੀ ਹੈ। ਤੇ ਇਹ ਵਾਲੇ ਜਿਹੜਾ ਫੇਸ ਪੈਕ ਹੈ ਨਾ, ਇਹ ਵਾਲਾ ਫੇਸ਼ੀਅਲ, ਇਹ ਸਕਿਨ ਨੂੰ ਮੋਟਾ ਕਰ ਦਿੰਦਾ ਹੈ। ਸਕਿਨ ਜਿਹੜੀ ਮੋਟੀ ਹੁੰਦੀ ਹੈ ਨਾ, ਉਹ ਗਲੋਇੰਗ ਹੁੰਦੀ ਹੈ ਸਕਿਨ, ਤੇ ਉਹ 'ਤੇ ਕਦੀ ਵੀ ਇੰਨੇ ਉਹ ਮਤਲਬ ਕਿ ਪਿਗਮੈਂਟੇਸ਼ਨ ਨਹੀਂ ਹੁੰਦੀ, ਨਾ ਹੀ ਉਹ 'ਤੇ ਛਾਈਆਂ ਹੁੰਦੀਆਂ ਨੇ। ਪਤਲੀ ਸਕਿਨ 'ਤੇ ਹੀ ਛਾਈਆਂ ਹੁੰਦੀਆਂ ਨੇ, ਪਤਲੀ ਸਕਿਨ 'ਤੇ ਹੀ ਪਿਗਮੈਂਟੇਸ਼ਨ ਹੁੰਦੀ ਹੈ, ਦਾਗ ਧੱਬੇ ਹੁੰਦੇ ਨੇ।
ਲਓ ਜੀ, ਆਪਾਂ ਬਿਲਕੁਲ ਸਾਫ਼ ਕਰ ਲਈਏ। ਹੁਣ ਮੈਂ ਇੱਕ ਵਾਰੀ ਫੇਸ ਨੂੰ ਨਾ ਪਾਣੀ ਨਾਲ ਵਾਸ਼ ਕਰ ਲਵਾਂਗੀ, ਜਿਵੇਂ ਤੁਹਾਡੇ ਸਾਹਮਣੇ ਮੈਂ ਕਿਹਾ ਚਲੋ ਲਾਈਵ ਦਿਖਾ ਦਿੰਨੀ ਆ। ਤੇ ਲਓ ਜੀ, ਆਪਾਂ ਬਹੁਤ ਪਿਆਰੀ ਜਿਹੀ ਰੈਮਡੀ ਤੁਹਾਡੇ ਨਾਲ ਸ਼ੇਅਰ ਕੀਤੀ, ਬਹੁਤ ਪਿਆਰਾ ਫੇਸ਼ੀਅਲ ਦੱਸਿਆ ਤੁਹਾਨੂੰ। ਵੀਡੀਓ ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਾਂਗੇ ਇੱਕ ਨਈ ਰੈਮਡੀ ਨਾਲ। ਕਿਸੇ ਵੀ ਪ੍ਰਕਾਰ ਦੀ ਜਿਹਦੇ ਵੀ ਪ੍ਰੋਬਲਮ ਕੋਈ ਸਕਿਨ ਹੈ ਹੈਗੀ ਹੈ ਨਾ, ਸਕਿਨ ਨੂੰ ਕੋਈ ਪ੍ਰੋਬਲਮ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦੀ ਇਹ ਵਾਲਾ ਫੇਸ਼ੀਅਲ ਕਿੱਦਾਂ ਲੱਗਾ? ਇਹ ਬਹੁਤ ਵਧੀਆ ਫੇਸ਼ੀਅਲ ਹੈ, ਤੁਸੀਂ ਕਰਕੇ ਦੇਖਿਓ। ਜਿਹੜੀਆਂ ਮੇਰੇ ਭੈਣਾਂ ਵਿਆਹ ਸ਼ਾਦੀਆਂ ਤੇ ਜਿਨ੍ਹਾਂ ਨੇ ਜਾਣਾ ਹੋਵੇ, ਫਟੋਫਟ ਇਹ ਚੀਜ਼ ਦਾ ਤੁਸੀਂ ਫੇਸ਼ੀਅਲ ਕਰ ਸਕਦੇ ਹੋ ਬਣਾ ਕੇ। ਬਹੁਤ ਪਿਆਰਾ ਜਿਹਾ ਗਲੋ ਆ ਜਾਂਦਾ, ਬਹੁਤ ਪਿਆਰਾ ਜਿਹਨੂੰ ਕਹਿੰਦੇ ਨੇ। ਰਿੰਕਲ, ਪਿੰਪਲ, ਝੁਰੜੀਆਂ ਸਭ ਕੁਝ ਤੁਹਾਡੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਨੇ ਜੇ ਤੁਸੀਂ ਇਸ ਤਰੀਕੇ ਨਾਲ ਆਪਣਾ ਧਿਆਨ ਰੱਖਣ ਲੱਗ ਗਏ। ਚਲੋ ਜੀ, ਫਿਰ ਮਿਲਦੇ ਇੱਕ ਨਈ ਰੈਮਡੀ ਨਾਲ। Bye bye.